ਪਰਬਤ ਆਸਨ, ਦੋਨੋਂ ਹੱਥ ਉੱਪਰ ਟਾਈਟ, ਕਮਰ ਦਰਦ, ਬੈਕਬੋਨ ਲਈ ਜੀ ਪਰਬਤ ਆਸਨ। ਹਾਂਜੀ, ਦੋਨੋਂ ਹੱਥ ਸਾਈਡ ਤੇ ਕਰ ਲਓ ਜੀ, ਸਾਈਡ ਤੇ। ਫਿਰ ਆਪ, ਫਿਰ ਉੱਪਰ ਨੂੰ, ਡਾਊਨ, ਅਪ, ਡਾਊਨ। ਕੰਧਿਆਂ ਦਾ ਦਰਦ ਜੀ, ਸ਼ੋਲਡਰ ਪੇਨ ਲਈ ਅਪ, ਡਾਊਨ, ਅਪ, ਡਾਊਨ। ਹਾਂਜੀ, ਨਾੜੀ ਸੋਧਨ, ਅਨੁਲੋਮ ਵਿਲੋਮ ਕਰਨਾ ਹੈ। ਗਰਮੀ ਲਈ ਪਿਆਸ ਲੱਗਣਾ, ਘਬਰਾਹਟ, ਨਾੜੀ ਸੋਧਨ ਜੀ ਬਹੁਤ ਅੱਛੇ। High B P, low B P, ਚਿੰਤਾ, ਤਣਾਅ, ਸਟ੍ਰੈਸ ਦੂਰ ਕਰਨ ਲਈ ਜੀ, ਪਾਰਕਿੰਸਨ ਠੀਕ ਕਰਨ ਲਈ, ਬੈਕਬੋਨ, ਗਰਦਨ, ਕਮਰ ਸਿੱਧੀ ਰੱਖ ਕੇ ਜੀ। ਦੂਜਾ ਹੱਥ ਗਿਆਨ ਮੁੰਦਰਾ 'ਚ, ਬੜੇ ਆਰਾਮ ਨਾਲ, ਸਹਿਜ ਨਾਲ ਨਾੜੀ ਸੋਧਨ, ਹਾਈ ਬੀਪੀ, ਲੋ ਬੀਪੀ ਲਈ ਜੀ, ਸਟ੍ਰੈਸ ਦੂਰ ਕਰਨ ਲਈ ਪੂਰਾ ਸਲੋ ਕਰਨਾ ਹੈ। ਇਸ ਨਾਲ ਗਰਮੀ ਤੋਂ ਵੀ ਰਾਹਤ ਮਿਲਦੀ ਹੈ। ਹਾਂਜੀ, ਹੁਣ ਭ੍ਰਾਮਰੀ ਕਰਨਾ। ਪਹਿਲੀ ਉਂਗਲ ਮੱਥੇ ਤੇ, ਤਿੰਨ ਉਂਗਲਾਂ ਅੱਖਾਂ ਤੇ ਜੀ, ਪੰਜ ਵਾਰ। ਦੋਨੋਂ ਹੱਥ ਇਸ ਤਰ੍ਹਾਂ ਰੱਖਣੇ ਆ। ਅੰਗੂਠੇ ਕੰਨਾਂ ਤੇ ਜੀ, ਦੋਨੋਂ ਅੰਗੂਠੇ ਆਪਣੇ ਕੰਨਾਂ ਤੇ। ਦੋਨੋਂ ਹੱਥ ਗੋਡਿਆਂ ਤੇ ਜੀ। ਉਜਾਈ ਪ੍ਰਾਣਾਯਾਮ, ਗਲੇ ਲਈ ਪਿਆਸ ਲੱਗਣਾ, ਘਬਰਾਹਟ ਹੋਣੀ, ਗੁੱਸਾ ਆਉਣਾ ਸਭ ਦੂਰ। ਕੰਠ ਚੋਂ ਆਵਾਜ਼ ਕਰਨੀ ਹੈ, ਗਲੇ ਚੋਂ। ਗਲੇ ਦੀ ਮਸਾਜ ਕਰ ਦਿਓ ਜੀ, ਖਾਂਸੀ ਕਰ ਦਿਓ ਦੋਨੋਂ ਹੱਥ ਅੱਗੇ ਰੱਖ ਕੇ।
ਸਿੰਘ ਆਸਨ ਜੀ, ਸਿੰਘ ਆਸਨ ਇਸ ਤਰ੍ਹਾਂ ਬੈਠਣਾ ਹੈ, ਦੋਨੋਂ ਹੱਥ ਇਸ ਤਰ੍ਹਾਂ ਲਗਾਣੇ ਹੈ ਜੀ। ਸ਼ੇਰ ਬਣ ਜਾਣਾ ਹੈ ਜੀ, ਜੀਭਾ ਬਾਹਰ। ਥਾਇਰਾਇਡ ਲਈ, ਕੰਠ ਲਈ, ਗਲੇ ਲਈ ਜੀ। ਹਾਂਜੀ, ਸਟਾਰਟ। ਜੀ ਬਾਹਰ ਕੱਢ ਕੇ ਪੂਰੀ ਜ਼ੋਰ ਨਾਲ ਜੀ, ਲੰਬੀ ਆਵਾਜ਼ ਨਾਲ, ਜੀਭਾ ਬਾਹਰ। ਗੁੱਡ ਗੁੱਡ, ਬਹੁਤ ਅੱਛੇ। ਗਲੇ ਲਈ, ਥਾਇਰਾਇਡ, ਟੌਂਸਲ, ਕਰਾਟਿਆਂ ਲਈ ਜੀ। ਗਰਦਨ ਉੱਪਰ।